ਜੈ ਭਗਵਾਨ ਵਾਲਮੀਕਿ ਜੀ। ਭਗਵਾਨ ਵਾਲਮੀਕਿ ਜੀ ਬ੍ਰਹਮ ਗਿਆਨ ਜਾਗ੍ਰਿਤੀ ਇੰਟਰਨੈਸ਼ਨਲ ਸੰਸਥਾ UAE Dubai ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਅਮਰਜੀਤ ਚੱਕੋਕੀ ਵੱਲੋਂ ਜੈ ਭਗਵਾਨ ਵਾਲਮੀਕਿ ਜੀ। ਸੋ ਬਹੁਤ ਵੱਡਾ ਉਪਰਾਲਾ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਸਤਪਾਲ ਜੀ ਹੰਸ ਔਰ ਉਹਨਾਂ ਦੇ ਨਾਲ ਭਗਵਾਨ ਵਾਲਮੀਕਿ ਬ੍ਰਹਮ ਗਿਆਨ ਜਾਗ੍ਰਿਤੀ ਇੰਟਰਨੈਸ਼ਨਲ ਸੰਸਥਾ ਦੇ ਪੂਰੇ ਪਰਿਵਾਰ ਦਾ, ਜੋ ਕਿ ਸਮੇਂ-ਸਮੇਂ ਸਿਰ ਹਰ ਇੱਕ ਕੰਮ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਅਤੇ ਬਹੁਤ ਸਮੇਂ ਤੋਂ ਉਹ ਭਗਵਾਨ ਵਾਲਮੀਕਿ ਜੀ ਦੇ ਨਾਮ ਨੂੰ ਘਰ ਘਰ ਪਹੁੰਚਾਉਣ ਦਾ ਕੰਮ ਕਰ ਰਹੇ ਆ ਅਤੇ ਨਵੀਆਂ ਸੰਗਤਾਂ ਨੂੰ ਜੋੜਨ ਦਾ ਕੰਮ ਕਰ ਰਹੇ ਆ। ਸੋ ਬਹੁਤ ਬਹੁਤ ਧੰਨਵਾਦ ਆ ਭਗਵਾਨ ਵਾਲਮੀਕਿ ਬ੍ਰਹਮ ਗਿਆਨ ਜਾਗ੍ਰਿਤੀ ਇੰਟਰਨੈਸ਼ਨਲ ਸੰਸਥਾ ਦਾ। ਮੈਨੂੰ ਹੁਣੇ ਹੁਣੇ ਪਤਾ ਲੱਗਾ ਸੀ, ਮੈਂ ਵੀਡੀਓ ਦੇਖੀ ਰਣਜੀਤ ਨਾਥ ਸਾਹਿਬ ਦੀ, ਜਿਨ੍ਹਾਂ ਨੇ ਦੱਸਿਆ ਕਿ ਯੂਕੇ ਦੀ ਟੀਮ ਜੋ ਕਿ ਦੁਬਈ ਦੇ ਵਿੱਚ ਆਈ ਆ, ਜਿਨ੍ਹਾਂ ਦੀ ਸਾਡੀ ਕੌਮ ਨੂੰ, ਸਾਡੇ ਆਸ਼ਰਮ ਨੂੰ ਬਹੁਤ ਵੱਡੀ ਦੇਣ ਆ। ਉਹਨਾਂ ਦਾ ਦੇਣ ਤੇ ਸਾਡੀ ਕੌਮ ਕਦੀ ਵੀ ਨਹੀਂ ਦੇ ਸਕਦੀ। ਉਹਨਾਂ ਦੇ ਉਪਰਾਲੇ, ਉਹਨਾਂ ਦਾ ਯੋਗਦਾਨ ਬਹੁਤ ਵੱਡਾ ਯੋਗਦਾਨ ਆ। ਕੋਈ ਸੋਚ ਕੇ ਵੀ ਇੰਨਾ ਯੋਗਦਾਨ ਨਹੀਂ ਪਾ ਸਕਦਾ। ਸੋ ਉਹਨਾਂ ਦਾ ਸਭ ਤੋਂ ਪਹਿਲਾਂ ਯੂਕੇ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਆ ਔਰ ਭਗਵਾਨ ਵਾਲਮੀਕਿ ਬ੍ਰਹਮ ਗਿਆਨ ਜਾਗ੍ਰਿਤੀ ਇੰਟਰਨੈਸ਼ਨਲ ਸੰਸਥਾ ਦਾ ਵੀ ਬਹੁਤ ਬਹੁਤ ਧੰਨਵਾਦ ਆ। ਫਕੀਰ ਚੰਦ ਸੋਤਾ ਜੀ ਬਹੁਤ ਲੰਮੇ ਅਰਸੇ ਤੋਂ ਭਗਵਾਨ ਵਾਲਮੀਕਿ ਆਸ਼ਰਮ ਸਤਿਗੁਰੂ ਗਿਆਨਨਾਥ ਜੀ ਦੀ ਉਸ ਮਹਾਨ ਕਿਰਪਾ ਦੇ ਨਾਲ ਜੁੜੇ ਹੋਏ ਆ ਅਤੇ ਬਹੁਤ ਉਹਨਾਂ ਦੀ ਟੀਮ ਔਰ ਉਹ ਬਹੁਤ ਵੱਡਾ ਯੋਗਦਾਨ ਜਿਹੜਾ ਆਸ਼ਰਮ ਵਾਸਤੇ ਪਾ ਰਹੇ ਆ। ਸੋ ਪਰਮਾਤਮਾ ਉਹਨਾਂ ਦੀ ਟੀਮ ਨੂੰ, ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਉਹਨਾਂ ਦੇ ਪਰਿਵਾਰਾਂ 'ਤੇ ਮਿਹਰ ਭਰਿਆ ਹੱਥ ਰੱਖੇ। ਇਸੇ ਤਰ੍ਹਾਂ ਹੀ ਪਰਮਾਤਮਾ ਭਗਵਾਨ ਵਾਲਮੀਕਿ ਜੀ ਉਹਨਾਂ ਨੂੰ ਆਪਣੇ ਨਾਲ ਜੋੜੀ ਰੱਖਣ ਅਤੇ ਕਿਰਪਾ ਕਰਨ। ਸੋ ਮੈਂ ਅਮਰਜੀਤ ਪਰਮਾਤਮਾ ਭਗਵਾਨ ਵਾਲਮੀਕੀ ਜੀ ਅੱਗੇ ਬੇਨਤੀ ਕਰਦਾ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਅੱਗੇ ਬੇਨਤੀ ਕਰਦਾ, ਅਰਦਾਸ ਕਰਦਾ ਵਾਂ ਕਿ ਭਗਵਾਨ ਵਾਲਮੀਕਿ ਬ੍ਰਹਮ ਗਿਆਨ ਜਾਗ੍ਰਿਤੀ ਔਰ ਯੂਕੇ ਦੀ ਟੀਮ ਜਿਹੜੀ ਆ, ਇਸੇ ਤਰ੍ਹਾਂ ਹੀ ਭਗਵਾਨ ਵਾਲਮੀਕੀ ਦੇ ਨਾਮ ਵਾਸਤੇ, ਉਹਨਾਂ ਦੇ ਆਸ਼ਰਮ ਵਾਸਤੇ ਉਪਰਾਲੇ ਕਰਦੀ ਰਹੇ। ਬਹੁਤ ਬਹੁਤ ਧੰਨਵਾਦ ਆ, ਬਹੁਤ ਬਹੁਤ ਮਿਹਰਬਾਨੀ। ਜੈ ਭਗਵਾਨ ਵਾਲਮੀਕੀ ਜੀ।